ਜੈ ਮਾਤਾ ਦੀ ਸਾਰੇ ਦੋਸਤਾਂ ਨੂੰ। ਅੱਜ ਸਾਲ ਦਾ ਆਖਰੀ ਦਿਨ ਹੈ ਅਤੇ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਬਿਲਾਸਪੁਰ ਦੇ ਵਿੱਚ ਸਥਿਤ ਸ਼੍ਰੀ ਮਾਤਾ ਨੈਣਾ ਦੇਵੀ ਦੇ ਮੰਦਿਰ ਦੇ। ਤੇ ਇਹ ਲਾਈਵ ਤਸਵੀਰਾਂ ਹੈ ਸ਼੍ਰੀ ਮਾਤਾ ਨੈਣਾ ਦੇਵੀ ਮੰਦਿਰ ਦੀਆਂ, ਜਿੱਥੇ ਕਿ ਪੁਜਾਰੀ ਜੀ ਵੱਲੋਂ ਮਾਤਾ ਦਾ ਸ਼ਿੰਗਾਰ ਕੀਤਾ ਜਾ ਰਿਹਾ ਹੈ ਅਤੇ ਮਾਤਾ ਦੀ ਪੂਜਾ ਕੀਤੀ ਜਾ ਰਹੀ ਹੈ। ਅੱਜ ਕੋਈ ਅਭਾਗਾ ਹੀ ਹੋਵੇਗਾ ਜੋ ਜੈ ਮਾਤਾ ਦੀ ਨਹੀਂ ਲਿਖੇਗਾ ਤੇ ਅੱਜ ਆਖਰੀ ਸਾਲ ਦਾ ਦਿਨ ਹੈ, ਇਸ ਕਰਕੇ ਹਰੇਕ ਵਿਅਕਤੀ ਜੈ ਮਾਤਾ ਦੀ ਜ਼ਰੂਰ ਲਿਖਿਓ ਅਤੇ ਇਹ ਉਮੀਦ ਕਰਦਾ ਹਾਂ ਕਿ ਤੁਹਾਡੇ ਵਿਗੜੇ ਕੰਮ ਇਸ ਸਾਲ, ਜੋ ਆਉਣ ਵਾਲਾ ਸਾਲ ਹੈ, ਉਸ ਦੇ ਵਿੱਚ ਜ਼ਰੂਰ ਬਣੋਗੇ। ਹੁਣ ਦੇਖਦੇ ਹਾਂ ਕਿ ਕੌਣ-ਕੌਣ ਜੈ ਮਾਤਾ ਦੀ ਲਿਖਦਾ ਹੈ ਤੇ ਅਪੀਲ ਸਭ ਨੂੰ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਅਤੇ ਕਮੈਂਟ ਬਾਕਸ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਿਓ। ਜੈ ਮਾਤਾ ਦੀ।